ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਵੇਰ ਸਵੇਰ ਬਣਾ ਰਹੇ ਆਪਾਂ ਸਾਗ। ਤੇ ਅੱਜ ਅੱਜ ਸਾਰਿਆਂ ਨੂੰ ਪਤਾ ਹੀ ਹੈ ਹਨਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਾਰਿਆਂ ਦੇ ਘਰਾਂ ਪਰਿਵਾਰਾਂ ਵਿੱਚ ਤੰਦਰੁਸਤੀ ਰੱਖਣ। ਤੇ ਗੁਰਦੁਆਰਾ ਸਾਹਿਬ ਵੀ ਜਾਣਾ, ਤੁਸੀਂ ਸਾਗ ਦਾ ਪੰਗਾ ਵੀ ਲੈ ਲਿਆ। ਤੇ ਉੱਧਰ ਅਸੀਂ ਵਿਰਾਜ ਦੇ ਚਾਚਿਆਂ ਨੂੰ ਵੀ ਮਿਲਣ ਜਾਣਾ, ਭੂਈਆਂ ਨੂੰ ਮਿਲਣ ਜਾਣਾ ਤੇ ਕਈ ਕੰਮ ਆ। ਤੇ ਸੋਚਿਆ ਕਿ ਮੌਸਮ ਬਹੁਤ ਠੰਡਾ ਏ, ਸਾਡੇ ਕੱਲ੍ਹ ਦਾ ਫਿਰ ਮੀਂਹ ਪੈ ਰਿਹਾ, ਤੇ ਵੀ ਸਾਗ ਬਣਾ ਲਈਏ ਚਲੋ ਹਨਾ, ਸਬਜ਼ੀਆਂ ਵੀ ਬੰਦਾ ਖਾ ਖਾ ਕੇ ਅੱਕ ਜਾਂਦਾ। ਤੇ ਇੱਧਰ ਆਪਾਂ ਰੱਖੀ ਹੋਈ ਹੈ ਨਾਲੇ ਚਾਹ ਤੇ ਨਾਲੇ ਨਾਲ ਨਾਲ ਚਾਹ। ਹਜੇ ਬਾਕੀ ਇਹ ਸੁੱਤੇ ਪਏ ਆ ਮਨਪ੍ਰੀਤ ਹੋਣੀ, ਵਿਰਾਜ ਵੀ ਸੁੱਤਾ। ਇੱਧਰ ਆਪਾਂ ਸੁਬਾਹ ਸੁਬਾਹ ਤਾਂ ਹਾਂ, ਵਿਰਾਜ ਦੇ ਸੁੱਤੇ ਦਾ ਲਾਹਾ।
ਵਿਰਾਜ ਦੇ ਸੁੱਤੇ ਦਾ ਹੀ ਲਾਹਾ ਏ।
ਤੇ ਇੱਧਰ ਆਪਾਂ ਬਣਾ ਰਹੇ ਆ ਸਾਗ, ਚੀਰ ਕੇ ਪਾ ਦਿੰਨੇ ਆ ਤੇ ਤਿਆਰ ਵਿਆਰ ਹੁੰਦੇ ਚਾਹ ਪਾਣੀ ਪੀਂਦੇ ਆ ਜਦ ਨੂੰ ਬਣ ਜਾਊਗਾ। ਤੇ ਟਾਈਮ ਤਾਂ ਪਤਾ ਲੱਗਦਾ ਹੀ ਆ ਸਾਗ ਤੇ ਤਿੰਨ ਚਾਰ ਘੰਟੇ ਤਾਂ ਆਰਾਮ ਨਾਲ ਲੱਗਦੇ ਆ। ਤੇ ਹਜੇ ਇੰਨਾ ਟਾਈਮ ਸਾਨੂੰ ਲੱਗ ਜਾਣਾ ਤਿਆਰ ਵਿਆਰ ਹੁੰਦਿਆਂ ਨੂੰ, ਨਾਲ ਨਾਲ ਸਾਗ ਰਿੱਝੀ ਜਾਊਗਾ। ਤੇ ਸਾਡੀਆਂ ਵੀਡੀਓ ਵੇਖਣ ਵਾਸਤੇ ਬਹੁਤ ਧੰਨਵਾਦ ਤੁਹਾਡਾ। ਸਾਰੇ ਵੀਡੀਓ ਵੇਖਦੇ ਹੋ, ਲਾਈਕ ਸ਼ੇਅਰ ਸਬਸਕ੍ਰਾਈਬ ਵੀ ਕਰਿਆ ਕਰੋ, ਜਿਉਂਦੇ ਵਸਦੇ ਰਹੋ। ਚਲੋ ਜੀ, ਬਣਾ ਲਈਏ, ਧਰ ਲਈਏ ਸਾਗ, ਹੁਣ ਸਾਰਾ ਪਾ ਲਈਏ ਕੱਟ ਕੇ। ਲਓ ਜੀ, ਸਾਗ ਸਾਰਾ ਕੱਟ ਕੇ ਪਾਤਾ। ਇੱਧਰ ਬਣ ਗਈ ਚਾਹ ਤੇ ਜਸਪ੍ਰੀਤ ਨਾਲ ਨਾਲ ਖਲਾਰਾ ਚੱਕੀ ਜਾਂਦੀ ਆ, ਕਿਉਂਕਿ ਟਾਈਮ ਉਹਨਾਂ ਕੁ। ਤੇ ਬਾਕੀ ਵਿਰਾਜ ਦਾ ਹੋ ਜਾਂਦਾ ਕਿ ਸੁੱਤੇ ਸੁੱਤੇ। ਤੇ ਸਾਗ ਦਾ ਖਲਾਰਾ ਵੱਡਾ, ਰਿੱਝਣ ਤੇ ਵੀ ਟਾਈਮ, ਬਣਾਉਣ ਤੇ ਵੀ ਟਾਈਮ, ਪਰ ਲੱਗਦਾ ਸਾਰੀਆਂ ਸਬਜ਼ੀਆਂ ਨਾਲੋਂ ਸਵਾਦ ਆ। ਕੀ ਕਰੀਏ, ਜਵਾਨ ਆ ਹਨਾ ਜਿਹੜੀ, ਜੀਭ ਦਾ ਸਵਾਦ। ਵਿਰਾਜ ਨੂੰ ਨੀਂਦ ਆ ਰਹੀ ਆ? ਨੀਂਦ ਆ ਰਹੀ ਵਿਰਾਜ ਨੂੰ? ਸੱਚ ਹਲੇ ਨਹੀਂ ਸੌਣਾ। ਕਿੰਨਾ ਜ਼ਿਆਦਾ ਬੱਦਲ ਹੋਇਆ ਪਿਆ, ਹਰੀਆਂ ਹਰੀਆਂ ਪਹਾੜੀਆਂ ਦਿਸਦੀਆਂ ਸਾਫ਼ ਸਾਫ਼। ਹੂੰ ਟੋਲ ਪਲਾਜ਼ਿਆਂ ਦਾ ਸਾਰੇ ਥਾਵਾਂ ਤੇ ਖਤਮ ਕਰਤਾ ਇਹਨਾਂ ਨੇ ਹਨਾ। ਕਿੰਨੇ ਲੋਕ ਬੇਰੁਜ਼ਗਾਰ ਹੋਏ ਹੋਣਗੇ, ਕਿੰਨਿਆਂ ਦੀਆਂ ਨੌਕਰੀਆਂ ਹਟੀਆਂ ਹੋਣਗੀਆਂ।
ਪਰ ਦਿੱਤੀਆਂ ਤਾਂ ਹੋਣਗੀਆਂ ਹੀ ਕਿਤੇ ਹੋਰ ਨੌਕਰੀਆਂ।
ਹੂੰ ਕਿਤੇ ਹੋਰ ਦਿੱਤੀਆਂ ਹੀ ਹੋਣਗੀਆਂ ਨੌਕਰੀਆਂ, ਕਿੰਨੇ ਕਿੰਨੇ ਟਾਈਮ ਤੋਂ ਕੰਮ ਕਰਦੇ ਸੀ। ਅੱਜ ਉਹਦੇ ਕਰਕੇ।
ਤਿੰਨ ਤਾਂ ਆਪਾਂ ਨੂੰ ਟੱਲਣਾ ਪੈ ਜਾਂਦੀਆਂ ਆਉਣ ਨੂੰ। ਹਾਂ, ਇਹ ਤਾਂ ਰੋਡ ਤੇ ਕੰਮ ਚੱਲਦਾ ਨਾ।
ਕਿਵੇਂ ਸੁੱਟੀ ਜਾਂਦੇ ਹੁੰਦੇ ਆ ਇੱਧਰ ਉਧਰ ਨੂੰ। ਮੈਂ ਕਿਹਾ ਇਹਨਾਂ ਨੇ ਮੈਨੂੰ ਲੱਗਦਾ ਇੱਥੇ ਹੀ ਵੱਖੀਆਂ ਤੋੜ ਦੇਣੀਆਂ।
ਜਸਪ੍ਰੀਤ ਜਸਪ੍ਰੀਤ ਜਦੋਂ ਪਹਿਲੀ ਵਾਰੀ ਆਈ ਆ, ਕੋਵਿਡ ਸੀਗਾ। ਉਹ ਟਾਈਮ ਵੀ ਯਾਦ ਹੀ ਰਹੂਗਾ ਹਨਾ।
ਉਹ ਟਾਈਮ ਤਾਂ ਪੂਰਾ ਯਾਦ ਰਹਿਣਾ।
ਹਾਂ, ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀ ਜਸਪ੍ਰੀਤ ਉਦੋਂ। ਹਾਂ, ਬੜਾ ਕਿੰਨੀ ਦੂਰ।
ਉਹ ਹੋਰ ਭਾਵੇਂ ਕੁਛ ਭੁੱਲ ਜਾਵੇ ਬੰਦੇ ਨੂੰ, ਪਰ ਦੋ ਚੀਜ਼ਾਂ ਨਹੀਂ ਸਾਨੂੰ ਭੁੱਲਦੀਆਂ।
ਹਾਂ, ਕੋਵਿਡ ਨਹੀਂ ਭੁੱਲਦਾ।
ਕੋਵਿਡ ਤਾਂ ਕਦੇ ਵੀ ਨਹੀਂ ਭੁੱਲਦਾ ਜ਼ਿੰਦਗੀ। ਅਸੀਂ ਵੀ ਰਾਜ ਉਹਨਾਂ ਨੂੰ ਦੱਸਿਆ ਕਰਾਂਗੇ।
ਹਾਂ, ਸਹੀ ਗੱਲ ਆ। ਇੱਕ ਤੁਹਾਨੂੰ ਫਲੈਟ ਵੀ ਉਧਰ ਦੀ ਆਉਣਾ ਪਿਆ ਨਾ, ਬੰਗਲੌਰ ਵੱਲੀ ਦੀ, ਸਿੱਧੀ ਫਲੈਟ ਨਹੀਂ ਸੀਗੀ। ਜਦੋਂ ਦਾ ਇੱਥੇ ਸਾਰਾ ਟੋਲ ਪਲਾਜ਼ੇ ਚੱਕ ਤੇ ਰਸ਼ ਘਟ ਗਿਆ, ਅੱਗੇ ਬਹੁਤ ਰਸ਼ ਹੁੰਦਾ ਸੀ ਇੱਥੇ। ਸਭ ਤੋਂ ਪੁਰਾਣੀ ਟੱਲਣ ਆ ਇਹ। ਉੱਪਰ ਦੀ ਇਹਦੀ ਸਮੁੰਦਰ ਆ, ਥੱਲੇ ਦੀ ਟੱਲਣ ਆ।
ਮਾਹੌਲ ਹੋਇਆ ਪਿਆ।
ਇਹਦੇ ਪੱਚੀ ਡਾਲੇ।
ਪੱਚੀ ਡਾਲੇ ਦੇ ਨਾ, ਇਹ ਤੇ ਸਸਤੀ ਆ। ਉਹ ਜਿਹੜੀ ਦੂਜੀ ਆਪਾਂ ਨੌਂ ਛੇ ਨੌਂ ਵੱਲੀ ਦੀ ਜਾਂਦੇ ਆ, ਪਹਿਲਾਂ ਦੇ ਵੀਹ ਹੁੰਦੇ ਸੀ ਹਨਾ, ਹੁਣ ਇਹਦੇ ਪੰਜ ਵਧਾਤੇ।
ਆਹੋ, ਇਹਦੇ ਹੁਣ ਪੱਚੀ ਡਾਲੇ ਆ ਨਾ।
ਤੇ ਉਧਰ ਪਝੱਤਰ ਹੁੰਦੇ ਸੀ, ਪਝੱਤਰ ਡਾਲਰ, ਹੁਣ ਉਹਦੇ ਘੱਟ ਕਰਤੇ। ਸੈਟਰਡੇ ਸੰਡੇ ਘੱਟ ਹੁੰਦੇ ਆ। ਵਾਹਿਗੁਰੂ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਸਾਡੇ ਨਿਸ਼ਾਨ ਸਾਹਿਬ ਸੇਵਾ ਹੋ ਰਹੀ ਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿਉਂਕਿ ਪਰਸੋਂ ਸਾਡਾ ਪੰਜਾਬ ਨੂੰ ਚਾਲਾ ਸੀ, ਵਾਪਸ ਚਲੇ ਜਾਣਾ, ਥੋੜੇ ਦਿਨਾਂ ਵਾਸਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਸੀ। ਸੋ ਬਹੁਤ ਸਾਰਾ ਪਿਆਰ ਸਤਿਕਾਰ ਆਪ ਗੁਰੂ ਕੀ ਸੰਗਤ ਨੇ ਦੇ ਕੇ ਨਵਾਜਿਆ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾ, ਕਹੋ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਬਾਬਾ ਅਜੀਤ ਸਿੰਘ ਸਾਹਿਬ ਜੀ ਰਣ ਮੈਦਾਨ ਵਿੱਚ ਆਏ, ਆਉਂਦਿਆਂ ਸਾਰ ਤੇਗ ਖਿੱਚੀ ਮਿਆਨ ਵਿੱਚੋਂ ਬਾਹਰ ਤੇ ਦੁਸ਼ਮਣ ਦਾ ਉੱਤੇ ਹੱਲਾ ਬੋਲ ਦਿੱਤਾ। ਆਉਂਦਿਆਂ ਸਾਰ ਸੱਥਰ ਵਿਛਾ ਕੇ ਰੱਖ ਦਿੱਤੇ ਫੌਜਾਂ ਦੇ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ। ਸਿੰਘ ਵੱਧ ਵੱਧ ਕੇ ਜੰਗ ਕਰ ਰਹੇ ਆ। ਕਹਿੰਦੇ ਮਹਾਰਾਜ ਵੀ ਦੁਸ਼ਮਣ ਦੇ ਨਾਲ ਲੜਨ ਵਾਸਤੇ ਆ ਗਏ। ਇਧਰ ਪੈਂਡੇ ਖਾਂ ਵੀ ਵੱਧ ਵੱਧ ਕੇ ਸਿੱਖਾਂ ਦੇ ਨਾਲ ਲੜਨ ਦਾ ਯਤਨ ਕਰ ਰਿਹਾ ਤੇ ਪੈਂਡੇ ਖਾਂ ਸੀ ਨਾ ਜਿਹੜਾ।
ਅਸੀਂ ਸਾਰਾ ਕੁਝ ਤਿਆਰ ਕਰਕੇ ਫਿਰ ਨਾਂ ਲੈਂਦੀਆਂ ਹੁੰਦੀਆਂ ਵੀ ਥੱਲੇ ਜਾਣਾ ਹੈ, ਨਹੀਂ ਤੇ ਨੇੜੀ ਲੈ
ਪਤਾ ਨਹੀਂ ਨਾ ਹੁੰਦਾ ਬੱਚੇ ਦਾ।
ਚਲੋ ਹਾਂ ਕਰ ਦੋ ਕੋਈ ਨੂੰ, ਹਾਂ ਕਰ।
ਭੂਈ ਤਾਂ ਹੁਣ ਵੀਰੇ ਨਾਲ ਦੀ ਬਣੀ ਫਿਰਦੀ ਆ।
ਚਲੇ ਜਾ ਭਾਬੀ ਨਾਲ।
ਅੱਜ ਤਾਂ ਨਨਾਣ ਭਰਜਾਈ ਦੀ ਮੈਚਿੰਗ ਹੋਈ ਵੀ ਆ।
ਬਾਏ ਕਰ ਦੋ ਮੰਮਾ ਨੂੰ ਪ੍ਰਭ।
ਬਾਬਾ ਬਾਏ ਬਾਏ।
ਇੱਧਰ ਇੱਧਰ ਪਹਿਲਾਂ ਹੀ ਬਾਈ ਹੋਈ ਜਾਂਦੀ ਹੈ।
ਮਨਪ੍ਰੀਤ ਵੱਲ ਵਹਿੰਦੀ ਆ ਵੇਖ।
ਹੈ ਵਿਰਾਜ, ਵਿਰਾਜ।
ਕਿਸੇ ਦਿਨ ਚਾਚੀ ਜਿਵੇਂ ਹਰੇ ਸ਼ਿਮਲਾ ਮੌਸਮ ਵਧੀਆ ਪੈਣਾ, ਸਾਰਿਆਂ ਨੂੰ ਬੀਚ ਸਮਾਨ ਦੇਣੀ, ਫਿਰ ਮੂੰਹ ਕੱਟ ਅੱਡ ਫਿਰ।
ਅੱਛਾ।
ਹਾਂ,
ਉਦੋਂ ਦੀ ਗਈ ਨਹੀਂ।
ਉਦੋਂ ਦੀ ਗਈ ਨਹੀਂ ਤੇ ਹੁਣ ਵੇਖ।
ਹੁਣ ਭਾਬੀ ਫੁੱਲ ਗਈ ਆ।
ਕੀ ਬਹਿਣਾ, ਆਪ ਦੋਵੇਂ ਜਾਣੇ ਬੈਠੀ ਆ।
ਚੰਗਾ ਚਾਚੀ ਜੀ।
ਚੰਗਾ ਪੁੱਤ, ਚੱਲ ਚੰਗਾ ਚੰਗਾ ਪ੍ਰਭ, ਬਾਏ ਬਾਏ।
ਮੰਮਾ ਨੂੰ ਮਿਲ ਲਓ, ਮੰਮਾ ਨੂੰ ਮਿਲ ਲਓ, ਮੰਮਾ ਨੂੰ ਹਾਂ ਪਾ ਦਿਓ, ਹਾਂ ਪਾ ਦਿਓ।
ਚੱਲ ਬਾਏ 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 ਬਾਏ।
ਆਹੋ।
ਚੱਲ ਬਾਏ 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 ਬਾਏ। ਉਹ ਤਾਂ ਤਿਆਰ ਹੋਈ ਬੈਠੀ ਨਾ।
ਵਿਲਾਜ ਫਰਾਈ ਕਿਸ਼ ਕਰੋ, ਫਰਾਈ ਕਿਸ਼ ਕਰੋ।
ਹਾਂ, ਪੱਬਾ ਨੋਈ ਜਾਂਦਾ ਪੱਬਾ, ਆਏ ਆਏ।
ਆਹ ਕਾਹਦਾ ਮੈਂ ਗਾਉਣ ਲੱਗ ਗਿਆ ਵਿੱਚ।
ਉਹ ਦਵਾਈ ਲੈ ਰੱਖੀ ਹੋਣੀ ਨਾ ਤੇਰੇ ਉਹ ਸਮੈਲ ਵਾਲੀ।